ਸਫਾਈ ਗੁਰਦੇਵ ਸਿੰਘ ਜੀ ਕਾਉਂ ਕੇ ਜਿਨ੍ਹਾਂ ਨੂੰ ਪੁਲਿਸ ਨੇ ਨਜਾਇਜ਼ ਘਰੋਂ ਚੁੱਕ ਕੇ ਔਰ ਕਈ ਦਿਨ ਪੁਲਿਸ ਹਿਰਾਸਤ ਵਿੱਚ ਰੱਖ ਕੇ ਅੰਨਾ ਤਛੱਦ ਉਹਨਾਂ ਤੇ ਢਾ ਕੇ ਤੇ ਝੂਠਾ ਪੁਲਿਸ ਮੁਕਾਬਲਾ ਬਣਾ ਕੇ ਉਹਨਾਂ ਨੂੰ ਸ਼ਹੀਦ ਕੀਤਾ ਉਹਨਾਂ ਦੇ ਜਿਹੜੇ ਮਨੁੱਖੀ ਅਧਿਕਾਰ ਸੰਗਠਨ ਦੇ ਕਾਰਕੁਨਾਂ ਵੱਲੋਂ ਜਿਹੜੀ ਪੜਤਾਲ ਕਰਕੇ ਸਾਰਾ ਕੇਸ ਜਿਹੜਾ ਸੀਗਾ ਉਸ ਹੀ ਦੇ ਹਾਲ ਤੱਕ ਸਹਿਬ ਧੰਨ ਵਿੱਚ ਲਿਆਂਦਾ ਔਰ ਉਸ ਹੀ ਦੇ ਹਾਲ ਤੱਕ ਸਹਿਬ ਜੀ ਤੋਂ ਉਹਨਾਂ ਦੀ ਪੂਰੀ ਜਾਂਚ ਪੜਤਾਲ ਵਾਸਤੇ ਪੂਰੇ ਪੈਰਵੇ ਕੇਸ ਦੀ ਕਰਨ ਵਾਸਤੇ ਜਿਹੜਾ ਸੀਰੇ ਕਾਲ ਤਖਸਾਲ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਲਿਖਿਆ ਗਿਆ ਔਰ ਅੱਜ ਭਾਈ ਸਾਹਿਬ ਭਾਈ ਗੁਰਦੇਵ ਸਿੰਘ ਜੀ ਕੌਂਕੇ ਦੀ ਜਿਹੜਾ ਸ਼ਹੀਦੀ ਦਿਹਾੜਾ ਉਹ ਸੀਰੇ ਕਾਲ ਤਖਸਾਲ ਵੀ ਇੱਕ ਮਨਾਇਆ ਜਾ ਰਿਹਾ ਹੈ ਬਹੁਤ ਵੱਡੀ ਗਿਮਤੀ ਵਿੱਚ ਸੰਗਤਾਂ ਜਿਹੜੀਆਂ ਨੇ ਉਹਨਾਂ ਨੂੰ ਸ਼ਰਧਾ ਸਤਕਾਰ ਪੇਟ ਕਰਨ ਵਾਸਤੇ ਪਹੁੰਚੀਆਂ ਹੋਈਆਂ 31 ਸਾਲ ਹੋ ਗਏ ਜੀ ਇਨਸਾਫ ਦੀ ਭਾਲ ਦੇ ਵਿੱਚ ਕੀ ਕਹਿਣਾ ਚਾਹੁੰਦੇ ਹੋ ਖਾਸ ਕਰਕੇ ਦੇਖੋ 31 ਸਾਲ ਬੀਤ ਗਏ ਨੇ 1992 ਦੇ ਵਿੱਚ ਉਹਨਾਂ ਨੂੰ ਕੁਰਸ ਨੇ ਜਿਹੜਾ ਝੂਠਾ ਕੁਰਸ ਕਾਬਲਾ ਬਣਾ ਕੇ ਸ਼ਹੀਦ ਕੀਤਾ ਸੀ ਔਰ ਫਿਰ ਵੀ ਮੈਂ ਕਹਿੰਦਾ ਕਿ ਬਹੁਤ ਵੱਡੀ ਹਿੰਮਤ ਹੈ ਸਾਡੇ ਉਹਨਾਂ ਵੀਰਾਂ ਦੀ ਜਿਨ੍ਹਾਂ ਨੇ ਇੱਕ ਬਹੁਤ ਵੱਡੀ ਮਿਹਨਤ ਕਰਕੇ ਜਿਹੜਾ ਸੱਚ ਸੀ ਉਹ ਸੰਗਤ ਦੇ ਸਾਹਮਣੇ ਲਿਆਂਦਾ ਔਰ ਸ਼ਰਮਨਿਕ ਕਮੇਟੀ ਨੂੰ ਪੈਰਵੇ ਕਰਨ ਵਾਸਤੇ ਲਿਖਿਆ ਗਿਆ ਕਿ ਜਿਹੜੇ ਵੀ ਇਸ ਕੇਸ ਦੇ ਵਿੱਚ ਇਨਵੋਲਵ ਨੇ ਉਹਨਾਂ ਨੂੰ ਸਖਤ ਤੋਂ ਸਖਤ ਜਿਹੜੀਆਂ ਸਜ਼ਾਵਾਂ ਨੇ ਮਿਸਾਲੀ ਸਜ਼ਾਵਾਂ ਨੇ ਉਹ ਦਿੱਤੀਆਂ ਜਾਣ ਤਾਂ ਕਿ ਕੋਈ ਵੀ ਐਸੀ ਜ਼ੁਰਤ ਜਿਹੜੀ ਆ ਉਹ ਨਾ ਕਰ ਸਕੇ ਜੀ ਨਵਾਂ ਸਾਲ ਅ ਦੇਖੋ ਜਿਹੜਾ ਅੱਜ ਦਾ ਨਵਾਂ ਸਾਲ ਹੈ ਈਸਵੀ ਕੈਲੰਡਰ ਦੇ ਹਿਸਾਬ ਨਾਲ ਨਵਾਂ ਸਾਲ ਹੈ ਲੇਕਿਨ ਸਿੱਖ ਮਤ ਦਾ ਜਿਹੜਾ ਨਵਾਂ ਸਾਲ ਹੈ ਉਹ ਇੱਕ ਚੇਤਰ ਨੂੰ ਹੈ ਜਿਵੇਂ ਵੱਡੀ ਗਿਣਤੀ ਕ ਸੰਗਤਾਂ ਅੱਜ ਗੁਰੂ ਘਰਾਂ ਵਿੱਚ ਪਹੁੰਚੀਆਂ ਹੋਈਆਂ ਨੇ ਦਰਬਾਰ ਸਾਹਿਬ ਪਹੁੰਚੀਆਂ ਨੇ ਹੋਰ ਥਾਵਾਂ ਤੇ ਪਹੁੰਚੀਆਂ ਹੋਈਆਂ ਨੇ ਤੇ ਸੰਗਤਾਂ ਨੂੰ ਇਹ ਅਪੀਲ ਹੈ ਕਿ ਇਸੇ ਤਰ੍ਹਾਂ ਜਿਹੜਾ ਇੱਕ ਚੇਤਰ ਨੂੰ ਸਿੱਖ ਮਤ ਦਾ ਜਿਹੜਾ ਕੈਲੰਡਰ ਦੇ ਅਨੁਸਾਰ ਨਵਾਂ ਸਾਲ ਹੈ ਚੇਤ ਗੋਵਿੰਦ ਉਹ ਰੱਦੀਏ ਹੋਵੇ ਆਨੰਦ ਕਣਾ ਜੋ ਪਹਿਲਾ ਮਹੀਨਾ ਹੈ 12 ਮਾਦ ਦੇ ਹਿਸਾਬ ਨਾਲ ਉਹ ਜਿਹੜਾ ਨਵਾਂ ਸਾਲ ਹੈ ਉਹ ਵੀ ਬਹੁਤ ਚੜ੍ਹਦੀ ਕਲਾ ਦਾ ਮਨਾਇਆ ਚਾਹੀਦਾ ਤੁਹਾਨੂੰ ਲੱਗਦਾ ਕਿ ਭਾਰਤ ਵਿੱਚ ਸਿੱਖਾਂ ਨੂੰ ਇਨਸਾਫ ਮਿਲ ਸਕੇਗਾ ਕਿਉਂਕਿ ਲੰਬੇ ਸਮੇਂ ਤੋਂ ਸਿੱਖ ਬੰਦੀ ਜਿਹੜੇ ਨੇ ਜੇਲਾਂ ਵਿੱਚ ਬੈਠੇ ਹੋਏ ਨੇ ਜਿਹੜੇ ਝੂਠੇ ਮੁਕਾਬਲਿਆਂ ਵਾਲੇ ਨੇ ਉਹਨਾਂ ਦੇ ਬਾਰੇ ਅਫਸਰਾਂ ਨੂੰ ਤੇ ਸਰਕਾਰ ਜਿਹੜਾ ਹੈਗਾ ਪ੍ਰੋਟੈਕਸ਼ਨ ਦੇਖੋ ਜਿਹੜਾ ਇੰਨਾ ਵੱਡਾ ਇੱਕ ਦੁਨੀਆ ਦਾ ਵੱਡਾ ਲੋਕਤੰਤਰ ਖਵਾਉਂਦਾ ਹੈ ਭਾਰਤ ਦੇਸ਼ ਆਪਣੇ ਆਪ ਨੂੰ ਕਿ ਵੱਡਾ ਲੋਕਤੰਤਰ ਹੈ ਔਰ ਇਸ ਲੋਕਤੰਤਰ ਦੇ ਵਿੱਚ ਘੱਟ ਗਿਣਤੀਆਂ ਤੇ ਨਾਲ ਇੰਨੀਆਂ ਜ਼ੁਲਮ ਉਸਿਤਮ ਹੋਣੀਆਂ ਔਰ ਖਾਸ ਕਰਕੇ ਸਿੱਖਾਂ ਦੇ ਨਾਲ ਇੰਨੀਆਂ ਵੱਡੀਆਂ ਬੇਇਨਸਾਫੀਆਂ ਹੋਣੀਆਂ ਹਜ਼ਾਰਾਂ ਪੰਜਾਬ ਦੇ ਪੁੱਤ ਜਿਹੜੇ ਸਾਨੂੰ ਜਿਹੜੇ ਇੱਕ ਦਹਾਕੇ ਦੇ ਦੌਰਾਨ ਤਕਰੀਬਨ ਜਿਹੜੇ ਸੀਗੇ ਉਹ ਸ਼ਹੀਦ ਕੀਤੇ ਗਏ ਪਿੰਡਾਂ ਦੇ ਪਿੰਡ ਜਿਹੜੇ ਸਨ ਉਹ ਨੌਜਵਾਨوں ਨੂੰ ਵੇਲੇ ਕਰ ਦਿੱਤੇ ਗਏ ਕਈ ਕਿ ਪਿੰਡਾਂ ਵਿੱਚ ਕਈ ਕਿ ਸਾਲਾਂ ਤੱਕ ਕੋਈ ਬਰਾਤਾਂ ਨਹੀਂ ਚੜ ਸਕੀਆਂ ਕਿਉਂਕਿ ਪਿੰਡਾਂ ਦੇ ਨੌਜਵਾਨ ਤਕਰੀਬਨ ਕੋਰਸ ਨੇ ਸਾਰੇ ਪੁਲਿਸ ਮੁਕਾਬਲੇ ਬਣਾ ਬਣਾ ਕੇ ਤੇ ਉਹ ਸ਼ਹੀਦ ਕਰ ਦਿੱਤੇ ਸਨ ਇਹ ਬਹੁਤ ਵੱਡੀ ਇੱਕ ਨਨਸਾਫੀ ਸਿੱਖਾਂ ਦੇ ਨਾਲ ਭਾਰਤ ਦੇਸ਼ ਵਿੱਚ ਹੋ ਰਹੀ ਹੈ ਇਹ ਆਜ਼ਾਦ ਭਾਰਤ ਹੈ ਇੱਥੇ ਵੱਖ-ਵੱਖ ਧਰਮਾਂ ਦੇ ਵੱਖ-ਵੱਖ ਸੱਭਿਆਤਾਵਾਂ ਦੇ ਵੱਖ-ਵੱਖ ਭਾਸ਼ਾਵਾਂ ਦੇ ਲੋਕ ਵਸਦੇ ਨੇ ਔਰ ਸਿੱਖਾਂ ਦੇ ਨਾਲ ਭਾਰਤ ਵਿੱਚ ਬਹੁਤ ਵੱਡੀ ਇੱਕ ਬੇਇਨਸਾਫੀ ਕੀਤੀ ਜਾ ਰਹੀ ਹੈ ਕਿ ਜਿਹੜੇ ਸਿੱਖ ਬੰਦੇ 32-32 ਸਾਲ ਤੋਂ 33-33 ਸਾਲ ਤੋਂ ਆਪਣੀਆਂ ਸਜ਼ਾਵਾਂ ਵੀ ਪੂਰੀਆਂ ਕਰ ਚੁੱਕੇ ਜੇਲ੍ਹਾਂ ਵਿੱਚ ਬੰਦ ਨੇ ਤੇ ਉਹਨਾਂ ਦੀ ਕੋਈ ਸੁਣਵਾਈ ਜਿਹੜੀ ਹੈ ਉਹ ਸਰਕਾਰਾਂ ਵੱਲੋਂ ਨਹੀਂ ਕੀਤੀ ਜਾ ਰਹੀ ਜੋ ਅਸੀਂ ਤੋਂ 90 ਦਾ ਤਹਾਕਾ ਸੀ ਜੋ ਕੁਝ ਹੋਇਆ ਵੀ ਪਿਛਲੇ ਦਿਨਾਂ ਦੌਰਾਨ 2023 ਦੇ ਵਿੱਚ ਵੀ ਨੌਜਵਾਨਾਂ ਦੀ ਫੋਟੋ ਫੜਾਈ ਹੋਈ ਸੀ ਦੇਖੋ ਇਹ ਤਰਾਸਦੀ ਹੈ ਸਾਡੀ ਤੇ ਜਿੱਥੇ ਸਾਡੇ ਪੁਰਾਣੇ 32 33 33 ਸਾਲ ਤੋਂ ਸਾਡੇ ਜਿਹੜੇ ਧਰਮਿਕ ਉਤਮੋਰਚੇ ਦੇ ਜਿਹੜੇ ਸੰਘਰਸ਼ੀ ਸਨ ਉਹ ਜੇਲ੍ਹਾਂ ਦੇ ਵਿੱਚ ਬੰਦ ਨੇ ਉੱਥੇ ਇੱਕ ਅ ਅਮਰਤ ਪ੍ਰਚਾਰ ਲਹਿਰ ਜਿਹੜੀ ਹੈ ਸਿੱਖ ਸਿੱਖੀ ਦੇ ਪ੍ਰਚਾਰ ਵਾਸਤੇ ਇੱਕ ਲਹਿਰ ਪਿਛਲੇ ਸਮੇਂ ਆਰੰਭ ਕੀਤੀ ਗਈ ਸੀ ਪਏ ਅਮਰਤਪਾਲ ਸਿੰਘ ਹੋਰਾਂ ਨੇ ਔਰ ਉਹਨਾਂ ਦੇ ਉੱਤੇ ਉਸ ਪ੍ਰਚਾਰ ਨੂੰ ਬੰਦ ਕਰਕੇ ਤੇ ਇੱਕ NSA ਵਰਗੀ ਜਿਹੜੇ ਐਕਟ ਸਨ ਉਹ ਲਾ ਕੇ ਪੰਜਾਬ ਤੋਂ ਬਾਹਰ ਦੂਜੀਆਂ ਸਟੇਟਾਂ ਵਿੱਚ ਦੂਰ ਦਰਾਡੇ ਜਾ ਕੇ ਉਹਨਾਂ ਨੂੰ ਜੇਲ੍ਹਾਂ ਵਿੱਚ ਬੰਦ ਕਰਨਾ ਇਹ ਸਿੱਖਾਂ ਦੇ ਨਾਲ ਇੱਕ ਬਹੁਤ ਵੱਡੀ ਭਾਰਤ ਦੇਸ਼ ਵਿੱਚ ਵੱਡੀ ਬੇਇਨਸਾਫੀਆਂ ਚੋਰ ਨਰੇਦੀਨ ਕਹਿਤ ਪੁਰਜਾ ਪੁਰਜਾ ਕਟਮਰੇ ਕਬੂਨਾ ਛਾਡੇ ਖੇਤ ਉਹ ਸਮੇਂ ਦੀ ਜ਼ਾਲਮ ਸਰਕਾਰ ਨੇ ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਜਥੇਦਾਰ ਗੁਰਦੇਵ ਸਿੰਘ ਜੀ ਕੌਂਕੇ ਜਿਨ੍ਹਾਂ ਨੂੰ ਕੋ-ਕੋ ਕੇ ਜ਼ਾਲਮ ਸਰਕਾਰ ਨੇ ਸ਼ਹੀਦ ਕੀਤਾ। ਤਿਨਾਂ ਦਾ ਅੱਜ ਸ਼ਹੀਦੀ ਦਿਹਾੜਾ ਭਾਵੇਂ ਉਹਨਾਂ ਦੇ ਪਿੰਡ ਵੀ ਮਨਾਇਆ ਜਾ ਰਿਹਾ। ਪਰ ਅੱਜ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਪਰਸੋਂ ਰੋਜ ਤੋਂ ਸ੍ਰੀ ਖੰਡ ਪਾਠ ਸਾਹਿਬ ਦੀ ਆਰੰਭਤਾ ਹੋਈ ਸੀ। ਅੱਜ ਅੰਮ੍ਰਿਤ ਵੇਲੇ ਭੋਗਾਂ ਤੋਂ ਬਾਅਦ ਸ਼ਬਦ ਗਾਇਨ ਕਰਕੇ ਅਰਦਾਸ ਬੇਨਤੀ ਜੋ ਜਿਹੜੀ ਕੀਤੀ ਗਈ। ਉਹਨਾਂ ਦੇ ਪਰਿਵਾਰਕ ਉਹਨਾਂ ਦੇ ਤਦਨ ਸਪਤਨੀ ਔਰ ਹੋਰ ਪਰਿਵਾਰ ਦੇ ਜੀ ਜਿਹੜੇ ਚਾਚੇ ਤੌਰ ਤੇ ਸਾਰੇ ਪਹੁੰਚੇ ਸੀ ਇਹ ਉਸ ਵੇਲੇ ਦੀ ਕਾਂਗਰਸ ਹਕੂਮਤ ਨੇ ਇੱਕ ਭਾਈ ਸਾਹਿਬ ਕਿਉਂਕਿ ਅਦੁੱਤੀ ਸ਼ਖਸੀਅਤ ਸੀ 25000 ਹੋਰ ਜਿਹੜੀਆਂ ਅਨ ਆਇਡੈਂਟੀਫਾਈਡ ਲਾਸ਼ਾਂ ਸੀ ਜਿਨ੍ਹਾਂ ਦਾ ਬੇਰਵਾ ਭਾਈ ਜਸਵੰਤ ਸਿੰਘ ਜੀ ਖਾਲੜਾ ਨੇ ਤਿਆਰ ਕੀਤਾ ਸੀ ਉਹਨਾਂ ਨੂੰ ਵੀ ਕੋਕੋ ਕੇ ਇਹਨਾਂ ਨੇ ਮਾਰਿਆ ਸੋ ਸਿੱਖ ਪੰਥ ਦੇ ਵਿੱਚ ਇਹ ਬੇਦਬਤਾ ਰਹੀ ਗੁਰੂ ਸਾਹਿਬ ਜੀ ਕਿਰਪਾ ਕਰਨ ਸ਼ਹੀਦੀਆਂ ਬਹੁਤ ਵੱਡੀਆਂ ਹੋ ਜਾਂਦੀਆਂ ਤੇ ਜ਼ਾਲਮ ਸਰਕਾਰਾਂ ਜਿਹੜੀਆਂ ਉਹ ਆਪਣੇ ਤਸ਼ਾਦਦ ਤੋਂ ਕਦੇ ਬਾਜ਼ ਨਹੀਂ ਆਈਆਂ ਪਰ ਕਲਗੀਧਰ ਨੇ ਪੰਥ ਐਸਾ ਸਾਜਿਆ ਕਿ ਸਿਰ ਕੱਟਣ ਵਾਲੇ ਮੁੱਕ ਜਾਂਦੇ ਆ ਸਿਰ ਦੇਣ ਵਾਲੇ ਨਹੀਂ ਮੁੱਕਦੇ ਸੋ ਉਹਨਾਂ ਦੇ ਅੱਜ ਸਨਮੁਖ ਇਹ ਜਿਹੜਾ ਸ਼ਹੀਦੀ ਦਿਹਾੜਾ ਅੱਜ ਉਹਨਾਂ ਦੇ ਭਾਈ ਗਰਦਾਇਵ ਸਿੰਘ ਜੀ ਕੌਂਕੇ ਜਥੇਦਾਰ ਸਾਹਿਬ ਜੀ ਦੀ ਜਾਦ ਵਿੱਚ ਇੱਥੇ ਮਨਾਇਆ ਗਿਆ ਆ ਸੋ ਉਹਨਾਂ ਦੀ ਜਿਹੜੀ ਤਸਵੀਰ ਪਹਿਲਾਂ ਹੀ ਸ੍ਰੀ ਅਜਾਇਬ ਘਰ ਜਿਹੜਾ ਸਾਡਾ ਉਸ ਅਜਾਇਬ ਘਰ ਦੇ ਵਿੱਚ ਸ਼ੋਭਿਤ ਕਰ ਦਿੱਤੀ ਗਈ ਆ ਤੇ ਮੈਂ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਵੱਲੋਂ ਤੱਕ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਾਹਿਬ ਤੇ ਪੰਜ ਸੰਗ ਸਹਿਬਾਨਾਂ ਨੂੰ ਬੇਨਤੀ ਕਰਦਾ ਕਿ ਭਾਈ ਗੁਰਦੇਵ ਸਿੰਘ ਜੀ ਜਥੇਦਾਰ ਸਾਹਿਬ ਨੂੰ ਕੌਮੀ ਸ਼ਹੀਦ ਦਾ ਜਿਹੜਾ ਆ ਉਹ ਸਤਕਾਰ ਦਿੱਤਾ ਜਾਵੇ ਕਿਉਂਕਿ ਜੇ ਇਸ ਢੰਗ ਦੇ ਨਾਲ ਉਸ ਵੇਲੇ ਦੀ ਸਰਕਾਰ ਨੇ ਤੇ ਜਿਹੜੇ ਗਵਾਹ ਆ ਮੌਕੇ ਦੇ ਉਹਨਾਂ ਨੇ ਜੇ ਇਸ ਢੰਗ ਦੇ ਨਾਲ ਉਹ ਸ਼ਹੀਦ ਦੀ ਜਿਹੜੀ ਬਿਆਨ ਕੀਤੀ ਆ ਮੈਂ ਸਮਝਦਾ ਅਜੋਕੇ ਯੁੱਗ ਦੇ ਵਿੱਚ ਕਬੜੀ ਵੱਡੀ ਮਸਾਲਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਅਸੀਂ तकरीबन ਸਾਰੇ ਸਾਰਿਆਂ ਸ਼ਹੀਦਾਂ ਦਾ ਮੁੱਖ ਤੌਰ ਦੇ ਉੱਤੇ ਭਾਈ ਹਰਜਿੰਦਰ ਸਿੰਘ ਜਿੰਦਾ ਪਾਈ ਸੁਖਾ ਜੀ ਇਸੇ ਤਰ੍ਹਾਂ ਹੋਰ ਸ਼ਹੀਦਾਂ ਦਾ ਵੀ ਮਨਾਇਆ ਜਾਂਦਾ ਇਹਨਾਂ ਦਾ ਵੀ ਇਸੇ ਤਰ੍ਹਾਂ ਮਨਾਇਆ ਕਰਾਂਗੇ ਇੱਕ ਭਾਨੀ ਜੀ 31 ਦਸੰਬਰ ਦਾ ਕਲਟੀਮੇਟਮ ਜਿਹੜਾ ਸੀ ਭਵਨ ਸਿੰਘ ਉਹ ਮੈਂ ਅੱਜ ਜ세ਦਾਰ ਸਾਹਿਬ ਨੂੰ ਚਿੱਠੀ ਲਿਖ ਦਿੱਤੀ ਹੈ ਅਸੀਂ ਦੋ ਮੀਟਿੰਗਾਂ ਵੀ ਕਰ ਚੁੱਕੇ ਹਾਂ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਵੀ ਚਿੱਠੀ ਲਿਖ ਚੁੱਕੇ ਹਾਂ ਖਤੋਖਤਾਬ ਸਾਡੀ ਜਾਰੀ ਆ ਆਉਂਦੇ ਦੋ-ਚੌ ਦਿਨਾਂ ਦੇ ਵਿੱਚ ਮੇਰਾ ਖਿਆਲ ਸਾਨੂੰ ਸਮਾਂ ਮਿਲ ਜਾਊਗਾ ਉਹ ਫਿਰ ਸਮਾਂ ਜਿਹੜਾ ਆ ਉਹ ਦਿਨ ਚ ਆ ਕੇ ਅਸੀਂ ਉਹਨਾਂ ਨਾਲ ਮੁਲਾਕਾਤ ਵੀ ਕਰਾਂਗੇ ਉਹ ਕਿਉਂਕਿ ਸਰਕਾਰਾਂ ਨਾਲ ਜਿਹੜੇ ਖਤੋਖਤਾਬ ਕਰਨੀ ਸਮਾਂ ਥੋੜਾ ਸੀ ਪਰ ਅਸੀਂ ਦੋ ਮੀਟਿੰਗਾਂ ਕਰਕੇ ਭਾਈ ਬਲਵੰਤ ਸਿੰਘ ਜੀ ਰਾਜਵਾਨੇ ਦੀ ਭੈਣ ਵੀ ਵਿਚੇ ਸੀਗੀ ਉਹ ਸਾਡਾ ਹੁਣ 1-2-4 ਦਿਨਾਂ ਚ ਸ਼ਾਇਦ ਸਾਨੂੰ ਸਮਾਂ ਮਿਲ ਜਾਏ ਉਹਦੇ ਨੂੰ ਦਾਨਕਾਲ ਜਾ ਕੇ ਫਿਰ ਉਹਨਾਂ ਨਾਲ ਮੀਟਿੰਗ ਕਰਕੇ ਅਗਲੀ ਕਾਰਵਾਈ ਜਿਹੜੀ ਉਹ ਆਪਰੰਪ ਦੇ ਆ ਗਿਆ ਜੰਦਰਜੀ ਨਵਾਂ ਸਾਲ 2022 ਸ਼ੁਰੂ ਹੋਇਆ ਜੀ ਕੋਈ ਖਾਸ ਪਲੇਸ ਦੇਣਾ ਚਾਹੀਏ ਦੇਖੋ ਇਹ ਕਿਉਂਕਿ ਸਾਡਾ ਨਾਨਕਸ਼ਾਹੀ ਯੰਤਰੀ ਅਨਸਾਰ ਗੁਰੂ ਕੇ ਸਿੱਖਾਂ ਦਾ 14 ਮਾਰਚ ਨੂੰ ਜਦੋਂ 6 ਦਾ ਮਹੀਨਾ ਚੜ੍ਹਦਾ ਉਦੋਂ ਸ਼ੁਰੂ ਹੁੰਦਾ ਪਰ ਚਲੋ ਕਿਉਂਕਿ ਕਰਵੈਤ ਪੁਰਾਣੀ ਰਹੀ ਆ ਗੁਰੂ ਸਾਹਿਬ ਸਾਰਿਆਂ ਦੇ ਘਰਾਂ ਦੇ ਵਿੱਚ ਸੁੱਖ ਸ਼ਾਂਤੀ ਬਰਤਾਉਣੇ ਦੀ ਬੇਨਤੀ ਕਰਦਾ ਜੇ 31 ਸਾਲ ਲੰਘ ਗਏ ਜੀ ਇਨਸਾਫ਼ ਮੰਗਦੇ ਮੰਗਦੇ ਕਿਹਦਾ ਗੱਲ